ਸ਼੍ਰੀ ਅਕਾਲ ਬਾਈ ਸਾਰਿਆਂ ਦਾ, ਤੁਹਾਡਾ ਸਵਾਗਤ ਆ ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ। ਸਭ ਤੋਂ ਪਹਿਲਾਂ ਨਾਮ ਬੋਲਣੇ ਚਾਹੁੰਦੇ ਆ ਕਿਹੜੇ ਕਿਹੜੇ ਭਰਾ ਸਾਡੀ ਵੀਡੀਓ ਵਗੈਰਾ ਦੇਖਦੇ ਆ। ਸਭ ਤੋਂ ਪਹਿਲਾਂ ਧੰਨਵਾਦ ਜਗਮੀਤ ਸਿੰਘ ਝੰਡੂਕੇ, ਡਿਸਟ੍ਰਿਕਟ ਬਠਿੰਡਾ ਤੋਂ। ਮਾਸਟਰ ਜੀ ਸਮਾਲਸਰ ਤੋਂ ਜੁੜੇ ਰਹਿੰਦੇ ਆ, ਮਾਸਟਰ ਜੀ ਸਮਾਲਸਰ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅੱਗੇ ਵੜੈਚ ਬਠਿੰਡੇ ਵਾਲੇ ਜੁੜੇ ਰਹਿੰਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਲਵਿੰਦਰ ਸਿੰਘ ਗਿੱਲ ਜੀ ਕੈਨੇਡਾ ਤੋਂ, ਉਹਨਾਂ ਦਾ ਵੀ ਧੰਨਵਾਦ। ਮਨਦੀਪ ਕੌਰ ਭੈਣ ਆਸਟ੍ਰੇਲੀਆ ਤੋਂ, ਉਹਦਾ ਵੀ ਬਹੁਤ ਬਹੁਤ ਧੰਨਵਾਦ। ਅੱਗੇ ਗੁਰਦੀਪ ਸਿੰਘ ਗਰੇਵਾਲ, ਗੁਰਦੀਪ ਸਿੰਘ ਗਰੇਵਾਲ USA ਤੋਂ ਹਰੇਕ ਵੀਡੀਓ ਵਗੈਰਾ ਦੇਖਦੇ ਆ, ਉਹਨਾਂ ਦਾ ਵੀ ਧੰਨਵਾਦ USA ਵਾਲੇ ਭਰਾਵਾਂ ਦਾ। ਤੇ ਦੂਜੇ ਨੰਬਰ ਤੇ ਕਿਹੜੇ ਕਿਹੜੇ ਭਰਾ ਦੇਖਦੇ ਆ, ਅਗਲੀ ਵੀਡੀਓ ਤੁਹਾਡਾ ਵੀ ਨਾਮ ਬੋਲਾਂਗੇ, ਕਿੱਥੋਂ ਕਿੱਥੋਂ ਜੁੜੇ ਹੋਏ ਹੋ ਸਾਰੇ ਭਰਾਵਾਂ ਦਾ। ਗੁਰਪ੍ਰੀਤ ਸਿੰਘ ਢੱਡੇ, ਗੁਰਪ੍ਰੀਤ ਸਿੰਘ ਢੱਡੇ ਦਾ ਵੀ ਬਹੁਤ ਬਹੁਤ ਧੰਨਵਾਦ। ਗੁਰਪ੍ਰੀਤ ਸਿੰਘ ਨਾਮਨਗਰ ਤੋਂ, ਕੁਲਦੀਪ ਸਿੰਘ ਨਾਮਨਗਰ ਤੋਂ, ਅਮਰਜੀਤ ਸਿੰਘ ਗਿੱਲ ਮਾਣੂਕੇ ਤੋਂ, ਬਲਦੇਵ ਸਿੰਘ ਮੋਗੇ ਤੋਂ, ਹਰਦੀਪ ਸਿੰਘ ਗਿੱਲ, ਪਿੰਡ ਇਹਨਾਂ ਦਾ ਇੱਧਰ ਗੁਰਦਾਸਪੁਰ ਸਾਈਡ ਤੇ ਆ, ਪਿੰਡ ਦਾ ਨਾਮ ਭੁੱਲ ਗਏ। ਕਿਹੜੇ ਕਿਹੜੇ ਭਰਾ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਜਰੂਰ ਆਪਣਾ ਤੇ ਆਪਣੇ ਪਿੰਡ ਦਾ ਨਾਮ ਦੱਸੋ। ਹਰ ਰੋਜ਼ ਤੁਹਾਨੂੰ ਨਵੀਆਂ ਨਵੀਆਂ ਉਹ ਕਿਹੜੇ ਕਿਹੜੇ ਟਰੈਕਟਰ ਸਾਡੇ ਕੋਲੇ ਆਉਂਦੇ ਰਹਿੰਦੇ ਆ। ਕਿਵੇਂ ਕੱਲ ਤੁਹਾਨੂੰ ਆਹ ਸਵਰਾਜ ਦਿਖਾਏ ਸੀਗੇ, ਇਹਨਾਂ ਚੋਂ ਕੋਈ ਟਰੈਕਟਰ ਤੁਸੀਂ ਖਰੀਦਣਾ ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਅੱਜ ਤੁਹਾਨੂੰ ਦਿਖਾ ਰਹੇ ਹਾਂ 6055। 6055 ਸਾਡੇ ਕੋਲੇ ਤਿੰਨ ਪੀਸ ਆਏ ਆ। ਆਹ ਦੇਖੋ, 2018 ਮਾਡਲ ਟਰੈਕਟਰ ਆਇਆਗਾ, ਟਰਬੋ, ਸਪੈਸ਼ਲ ਟਰਬੋ ਸੁਪਰ ਕਰਿਆ ਹੋਇਆ ਭਰਾਵੋ, 70 ਹਾਰਸ ਪਾਵਰ ਕੰਮ ਕਰਦਾ ਟਰੈਕਟਰ ਇਹ। ਕਿਸੇ ਭਰਾ ਨੇ ਲੈਣਾ ਹੋਵੇ, ਕਨੋਪੀ ਵਗੈਰਾ ਦੋਨਾਂ ਤੇ ਲੱਗੀਆਂ ਹੋਈਆਂ ਗੀਆਂ। ਇਹ ਹੈਗਾ 2014 ਮਾਡਲ, ਇਹ ਹੈਗਾ 2018 ਮਾਡਲ। ਇਹਦਾ ਰੇਟ ਹੈਗਾਗਾ 6.5 ਲੱਖ ਰੁਪਈਆ ਭਰਾਵੋ, 6.5 ਲੱਖ ਰੁਪਈਆ ਰੇਟ ਆ। 2018 ਮਾਡਲ ਟਰਬੋ, ਦੇਖੋ ਕਿੰਨੇ ਪੈਸੇ ਲਾ ਕੇ ਟਰਬੋ ਸੁਪਰ ਕਰਿਆ ਹੋਇਆ ਟਰੈਕਟਰ ਇਹ। ਫਿਟਿੰਗ ਫੂਟਿੰਗ ਦੇਖੋ ਕਿੰਨੀ ਤਗੜੀ ਹੈ, ਕਨੋਪੀ ਵਗੈਰਾ ਨਾਲ ਲੱਗੀ ਹੋਈ ਆ। ਝੋਟੇ ਗੇਅਰ ਵਾਲਾ ਟਰੈਕਟਰ ਇਹ, ਝੋਟੇ ਗੇਅਰ ਵਾਲਾ। ਆਹ ਦੇਖੋ ਭਰਾਵੋ, ਫਿਟਿੰਗ ਫੂਟਿੰਗ ਦੇਖੋ, ਤੁਹਾਨੂੰ ਗੌਰ ਨਾਲ ਵੀਡੀਓ ਨਾਲ ਜੁੜੇ ਰਿਹਾ ਕਰੋ। ਆਹ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ। ਟਰਬੋ ਦੀ ਫਿਟਿੰਗ ਦੇਖੋ, ਕਿੰਨੀ ਤਗੜੀ ਫਿਟਿੰਗ ਕਰੀ ਹੈ ਭਰਾਵੋ। 70 ਹਾਰਸ ਪਾਵਰ ਤੱਕ ਟਰੈਕਟਰ ਕੰਮ ਕਰਦਾਗਾ। ਫਿਟਿੰਗ ਵਗੈਰਾ ਦੇਖੋ ਕਿੰਨਾ ਜ਼ਬਰਦਸਤ। 45 ਤੋਂ 50 ਹਜ਼ਾਰ ਰੁਪਈਆ ਲਾ ਕੇ ਟਰਬੋ ਕਰਵਾਇਆ ਹੋਇਆ ਭਰਾਵਾਂ ਨੇ। ਬਹੁਤ ਹੀ ਸੋਹਣੇ ਤਰੀਕੇ ਨਾਲ ਟਰਬੋ ਹੋਇਆ ਹੋਇਆ ਟਰੈਕਟਰ ਆ 6055। ਉੱਤੇ ਕਨੋਪੀ ਵਗੈਰਾ ਲੱਗੀ ਆ। ਜੇ ਕਿਸੇ ਭਰਾ ਨੇ ਕਨੋਪੀ ਕਨੂਪੀ, ਕਈ ਵਾਰ ਅਗਲਾ ਕਹਿੰਦਾ ਨਹੀਂ ਲੈਣੇ, ਤਾਂ ਉਹ ਜਿਹਾ 25-30 ਹਜ਼ਾਰ ਰੁਪਈਆ ਲੈਸ ਹੋ ਜਾਂਦਾ ਹੈਗਾ ਰੇਟ ਚੋਂ। ਬਹੁਤ ਸਾਫ ਸੁਥਰਾ ਟਰੈਕਟਰ ਆ, 70 ਪੈਸੇ ਟਾਇਰ ਆ। ਕਿਸੇ ਭਰਾ ਨੇ ਲੈਣਾ ਹੋਵੇ ਤਾਂ 2018 ਮਾਡਲ, 19 ਦੀ ਕਾਪੀ ਆ, 18 ਮਾਡਲ ਆ, 6055 ਟਰਬੋ ਸੁਪਰ ਕਰਿਆ ਹੋਇਆ ਟਰੈਕਟਰ ਆ। ਜਰੂਰ ਤੁਸੀਂ ਇਹ ਟਰੈਕਟਰ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਤੋਂ ਇਹ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਗੌਰ ਨਾਲ ਦੇਖ ਲਓ, 2018 ਮਾਡਲ, 6.5 ਲੱਖ ਰੁਪਏ ਰੇਟ ਆ। ਅੱਗੇ ਆ ਗਿਆ 2014 ਮਾਡਲ, ਕਨੋਪੀ ਵਗੈਰਾ ਇਹ ਟਰੈਕਟਰ ਤੇ ਵੀ ਲੱਗੀ ਹੋਈ ਆ। ਬਹੁਤ ਵਧੀਆ ਸਾਫ਼ ਸੁਥਰੀ ਹਾਲਤ ਦਾ। ਫਤਿਹ ਫਤਿਹ ਕੰਮ ਫਤਿਹ ਲਿਖਿਆ ਹੋਇਆਗਾ। ਉੱਤੇ ਦੇਖੋ ਬੈਂਪਰ ਵਗੈਰਾ ਲੱਗਿਆ, ਘੋੜਾ ਬੈਂਪਰ ਲੱਗਿਆਗਾ। ਕਿੰਨੇ ਵਧੀਆ ਹਾਲਤ 'ਚ, ਸਾਫ਼ ਸੁਥਰੀ ਹਾਲਤ 'ਚ 2014 ਮਾਡਲ। ਇਹਦਾ ਰੇਟ ਹੈਗਾ 4,65,000 ਰੁਪਈਆ ਰੇਟ ਆ। ਬਾਕੀ ਆਸਾਨ ਕਿਸ਼ਤਾਂ, ਜੇ ਤੁਸੀਂ 1.5-2 ਲੱਖ ਰੁਪਈਆ ਭਰ ਕੇ ਬਾਕੀ ਆਸਾਨ ਕਿਸ਼ਤਾਂ ਕਰਕੇ ਵੀ ਇਹ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਸਾਡੇ ਕੋਲ ਤੀਜੇ ਨੰਬਰ ਤੇ ਹੋਰ 6055 ਵੀ ਖੜਾ ਗਾ, ਉਹ ਵੀ ਦਿਖਾਉਣੇ। ਜੁੜੇ ਰਹੋ, ਕਿੱਥੋਂ ਕਿੱਥੋਂ ਜੁੜੇ ਹੋ, ਆਪਣਾ ਤੇ ਆਪਣੇ ਪਿੰਡ ਦਾ ਨਾਮ ਜਰੂਰ ਕਮੈਂਟ ਬਾਕਸ 'ਚ ਲਿਖੋ। ਅਗਲੀ ਵੀਡੀਓ 'ਚ ਤੁਹਾਡਾ ਨਾਮ ਜਰੂਰ ਬੋਲਾਂਗੇ। ਕਿੱਥੋਂ ਕਿੱਥੋਂ ਜੁੜੇ ਹੋ, ਕਿਹੜਾ ਕਿਹੜਾ ਏਰੀਆ ਗਾ, ਜਾਂ ਤੁਸੀਂ ਕਿਹੜਾ ਟਰੈਕਟਰ ਲੈਣਾ ਗਾ ਜਾਂ ਕੋਈ ਟਰੈਕਟਰ ਵੇਚਣਾ ਗਾ, ਤਾਂ ਪਿੰਡਾਂ 'ਚ ਜਾ ਕੇ ਅਸੀਂ ਟਰੈਕਟਰ ਖਰੀਦਦੇ ਵੀ ਆ ਤੇ ਵੇਚਦੇ ਵੀ ਹੈਗੇ ਆ ਭਰਾਵੋ। ਪਿੰਡਾਂ 'ਚੋਂ ਜਾ ਕੇ ਵੀ ਵੜੈਚ ਟਰੈਕਟਰ ਦੀ ਟੀਮ ਹਰ ਰੋਜ਼ ਹੀ ਆਲ ਪੰਜਾਬ, ਗਾਹਾਂ ਸਾਡੀ ਹਰਿਆਣੇ 'ਚ ਟੀਮ ਵੀ ਹੈਗੀ ਹੈ, ਗਾਹਾਂ ਯੂਪੀ ਤੇ ਉੱਤਰਾਖੰਡ ਤੱਕ ਸਾਡੀਆਂ ਟੀਮਾਂ ਬੈਠੀਆਂ ਗਈਆਂ। ਉਹ ਜਾ ਕੇ ਪਿੰਡਾਂ 'ਚੋਂ ਵੀ ਟਰੈਕਟਰ ਖਰੀਦਣਗੇ ਜੇਕਰ ਤੁਸੀਂ ਕੋਈ ਟਰੈਕਟਰ ਵੇਚਣੇ ਆ ਤਾਂ। 55 ਦੇ ਬਾਰੇ ਜਾਣਕਾਰੀ ਦਿੱਤੀ ਆ, 26055 ਆਹ ਦਿਖਾ ਦੇ ਭਰਾਵੋ। ਸਵਰਾਜ ਤੁਹਾਨੂੰ ਕੱਲ੍ਹ ਦਿਖਾਏ ਸੀਗੇ। ਜੇ ਅੱਜ ਕੋਈ ਵੀਡੀਓ ਦੇਖ ਰਿਹਾ ਭਰਾ ਸਵਰਾਜਾਂ ਦੀ, ਤਾਂ ਕੋਈ ਸਵਰਾਜ ਲੈਣਾ ਤਾਂ ਉਹ ਵੀ ਅਰਜਨ ਨੋਵੋ, ਅਰਜਨ ਨੋਵੋ ਦੀ ਜਾਣਕਾਰੀ ਕੱਲ੍ਹ ਨੂੰ ਦੇਵਾਂਗੇ। ਸਪੈਸ਼ਲ ਐਡੀਸ਼ਨ ਵੀ ਖੜੇ ਆਪਣੇ ਕੋਲੇ, ਹਰੇਕ ਪ੍ਰਕਾਰ ਦੀ ਆਪਣੇ ਕੋਲੇ ਟਰੈਕਟਰ ਖੜੇ ਆ। ਸੋਨਾਲੀਕਾ 60 ਖੜੇ ਆ, ਜੌਂਡੀਅਰ ਖੜੇ ਆ, 969 ਖੜੇ ਆ। ਕੋਈ ਵੀ ਟਰੈਕਟਰ ਖਰੀਦਣਾ ਤਾਂ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਤੋਂ ਆ ਕੇ ਖਰੀਦੋ। 6055 2014 ਮਾਡਲ। ਆਹ ਦੇਖੋ ਭਰਾਵੋ, 16 9 28 ਦੇ ਟਾਇਰਾਂ 'ਚ ਆ। ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ, ਇਹ ਵੀ 6055 ਆਪਣੇ ਕੋਲੇ ਕਨੋਪੀ ਤੋਂ ਬਗੈਰ ਖੜਾ ਗਾ। ਇਹਦਾ ਰੇਟ 4.5 ਲੱਖ ਰੁਪਈਆ, 4.5 ਲੱਖ ਰੁਪਈਆ ਰੇਟ ਆ। ਕਿਸੇ ਭਰਾ ਨੇ ਲੈਣਾ ਹੋਵੇ, ਇਹ ਵੀ ਆਪਣੇ ਕੋਲੇ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ। ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ। 8054700900 ਇਹ ਮੇਰਾ ਨੰਬਰ ਆ, ਇਹ ਮੇਰੇ ਫਾਦਰ ਸਾਹਿਬ ਦਾ ਨੰਬਰ ਆ। 9417462846, 9202640404, ਇਹ ਸਾਡੇ ਨੰਬਰਾਂ ਤੇ, ਇਹਨਾਂ ਤੇ ਸੰਪਰਕ ਕਰਕੇ ਤੁਸੀਂ ਕਿਹੜਾ ਜ਼ਰੂਰ ਕਮੈਂਟ ਕਰਕੇ ਦੱਸਿਓ ਕਿਹੜਾ ਟਰੈਕਟਰ ਲੈਣਾਗਾ ਜਾਂ ਤੁਸੀਂ ਕਿਹੜੇ ਟਰੈਕਟਰ ਦੀ ਰਿਕੁਆਇਰਮੈਂਟ ਆ ਤੁਹਾਨੂੰ, ਉਹੋ ਜਿਹਾ ਟਰੈਕਟਰ ਤੁਹਾਨੂੰ ਲੱਭ ਗਿਆ। ਹਰੇਕ ਪ੍ਰਕਾਰ ਦੀ ਟਰੈਕਟਰ ਆਉਂਦੇ ਰਹਿੰਦੇ ਆ। ਕਿਵੇਂ ਸੋਨਾਲੀਕਾ 60 ਆ ਗਿਆ, 3630 ਆ ਗਿਆ, ਐ ਮੰਨ ਲਓ 5210 ਆ ਗਏ, 54 5 ਆ ਗਏ, 50 50 ਡੀ ਆ ਗਏ। ਹਰੇਕ ਪ੍ਰਕਾਰ ਦੀ ਟਰੈਕਟਰ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਹਰੇਕ ਪ੍ਰਕਾਰ ਦੀ ਟਰੈਕਟਰ ਮਿਲ ਜਾਂਦੇ ਆ। ਤੁਸੀਂ ਜ਼ਰੂਰ ਜਲਦੀ ਤੋਂ ਜਲਦੀ ਸੰਪਰਕ ਕਰਿਆ ਕਰੋ। ਕਿਵੇਂ ਆ 555 ਸੈਂਟਰ ਗੇਅਰ ਵਾਲੇ ਦੀ ਡਿਮਾਂਡ ਬਹੁਤ ਰਹਿੰਦੀ ਹੈ ਇਹਦੀ। ਸੈਂਟਰ ਗੇਅਰ ਆ ਇਹ, 555 ਟਰੈਕਟਰ ਆ। ਜੇ ਤੁਸੀਂ ਇਹ ਟਰੈਕਟਰ ਲੈਣਾਗਾ ਤਾਂ 21 ਮਾਡਲ ਟਰੈਕਟਰ ਆ, ਇਹ ਵੀ ਆਪਣੇ ਕੋਲੇ ਆ ਕੇ ਲੱਗ ਚੁੱਕਿਆ ਹੈਗਾ। ਕਿਉਂ ਵਾਸ਼ਿੰਗ ਵਗੈਰਾ ਹੋ ਕੇ ਇੱਧਰ ਇਹ ਟਰੈਕਟਰ ਲੱਗ ਜਾਂਦੇ ਆ। ਕੋਈ ਵੀ ਟਰੈਕਟਰ ਖਰੀਦਣਾ ਤਾਂ ਤੁਸੀਂ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ, ਬਠਿੰਡੇ ਤੋਂ 35 ਕਿਲੋਮੀਟਰ, ਮਾਨਸਾ ਤੋਂ 35 ਕਿਲੋਮੀਟਰ। RX show ਵਾਲਾ ਵੀ ਖੜਾ ਹੈਗਾ, ਇਹਨਾਂ ਦੀ ਜਾਣਕਾਰੀ ਤੁਹਾਨੂੰ ਕੱਲ ਨੂੰ ਲਵਾਂਗੇ। ਕਿਹੜੇ ਭਰਾ ਨਵੇਂ ਜੁੜੇ ਆ, ਪੇਜ ਨੂੰ ਫੋਲੋ ਕਰ ਲੈਣ, ਸਬਸਕ੍ਰਾਈਬਰ ਕਰ ਲੈਣ। ਇੰਸਟਾਗ੍ਰਾਮ, YouTube ਤੇ ਦੇਖ ਰਹੇ ਹੋ ਤਾਂ ਕਿੱਥੇ ਵੀ ਪਲੇਟਫਾਰਮ ਤੇ ਦੇਖ ਰਹੇ ਹੋ ਤਾਂ ਇਹਨੂੰ ਫੋਲੋ ਜ਼ਰੂਰ ਕਰ ਲਓ। ਧੰਨਵਾਦ। ਵੀਡੀਓ ਨੂੰ ਅੱਗੇ ਸਾਂਝਾ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲਾਂਗੇ। ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ।